ਇੱਥੇ ਕੋਈ ਉਹਦੀ ਕੋਈ ਇਹੋ ਜਿਹੀ ਗੱਲਬਾਤ ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ, ਆਪਣੇ ਮਤਲਬ 'ਚ ਰਹਿਣ ਵਾਲਾ ਮੁੰਡਾ ਹੈਗਾ। ਨਹੀਂ, ਪਰਿਵਾਰ ਨਾਲ ਨਹੀਂ ਕੋਈ ਗੱਲਬਾਤ ਹੋਈ ਤੇ ਇਹੋ ਹੀ ਪਤਾ ਲੱਗਾ ਵਾ ਸਵੇਰੇ ਉਹਦੀ ਮੰਮੀ ਨੇ ਇੱਕ ਮਿੰਟ ਦੱਸਿਆ ਵਾ ਵੀ ਆਹ ਗੱਲ ਹੋਈ ਆ। ਸਵੇਰੇ ਉਹ ਜਾਣਦੇ ਮੈਂ ਰਸਤੇ ਵਿੱਚ ਆਉਂਦੇ ਹੈਗਾ ਤੇ ਸੁਣ ਕੇ ਬਹੁਤ ਹੀ ਥੋੜ੍ਹਾ ਜਿਹਾ ਹੋਰ ਤਰ੍ਹਾਂ ਲੱਗਾ ਵੀ ਇਹ ਕਦੀ ਇਹ ਚੀਜ਼ ਕਦੀ ਸੋਚੀ ਨਹੀਂ ਵੀ ਇਹ ਮੁੰਡਾ ਇਹ ਕਦੀ ਇਹ ਕੰਮ ਇਹ ਕਦਮ ਚੁੱਕ ਸਕਦਾ। ਮੁੰਡਾ ਪ੍ਰਿੰਸ ਰਾਜ ਆ, ਬਹੁਤ ਵਧੀਆ ਸੁਭਾਅ ਸੀ ਮੁੰਡੇ ਦਾ ਜੀ, ਬਹੁਤ ਸੋਹਣਾ ਮੁੰਡਾ ਵਾ। ਕਦੀ ਕੋਈ ਵੀ ਇੱਥੇ ਕੋਈ ਉਹਦੀ ਕੋਈ ਇਹੋ ਜਿਹੀ ਗੱਲਬਾਤ ਨਹੀਂ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈ, ਆਪਣੇ ਮਤਲਬ 'ਚ ਰਹਿਣ ਵਾਲਾ ਮੁੰਡਾ ਹੈਗਾ। ਸਵੇਰੇ ਸਕੂਲ ਜਾਣਾ, ਦੁਪਹਿਰ ਨੂੰ ਵਾਪਸ ਆ ਜਾਣਾ, ਕਦੀ ਕੋਈ ਇਹੋ ਜਿਹੀ ਗੱਲ ਨਹੀਂ। ਪੰਜ ਛੇ ਸਾਲ ਹੋ ਗਏ ਉਹਨਾਂ ਨੇ ਇੱਥੇ ਰਹਿੰਦਿਆਂ ਨੂੰ। ਬਹੁਤ ਵਧੀਆ ਪਰਿਵਾਰ ਆ, ਭਾਈ ਹੁਣੀ ਬਹੁਤ ਵਧੀਆ ਵਾ, ਆਂਟੀ ਹੁਣੀ ਬਹੁਤ ਵਧੀਆ ਵਾ। ਚਾਰ ਜੀ ਆ ਟੋਟਲ ਮੈਂਬਰ ਇਹਨਾਂ ਦੇ, ਇੱਕ ਛੋਟੀ ਜਿਹੀ ਸਿਸਟਰ ਉਹਦੀ, ਇੱਕ ਆਪ ਆ ਤੇ ਭਾਈ ਹੁਣੀ ਬਾਹਰ ਆਰਮੀ 'ਚ ਡਿਊਟੀ ਕਰਦੇ ਆ। ਹਾਂਜੀ।
ਅੱਜ ਜਿਹੜੀ ਤੁਹਾਨੂੰ ਅਹ, ਤੁਸੀਂ ਪਤਾ ਲੱਗੀ ਆ ਨਾ ਵੀ ਆ ਜਿਹੜੀ ਖਬਰ ਚੱਲਦੀ ਪਈ ਆ ਵੀ ਇੱਕ ਕੁੜੀ ਨੂੰ ਗੋਲੀ ਮਾਰਨ ਤੋਂ ਬਾਅਦ ਪ੍ਰਿੰਸ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਆ, ਕਿਸ ਤਰ੍ਹਾਂ ਦੀ ਹਾਲਤ ਕਿਸ ਤਰ੍ਹਾਂ ਦੀ ਉਹਦੀ ਹੈ?
ਹਾਂਜੀ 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 ਹਾਂਜੀ।
ਤੁਸੀਂ ਅਹ, ਘਰ ਪਹੁੰਚੇ ਸੀ, ਉਹਨਾਂ ਨਾਲ ਗੱਲਬਾਤ ਹੋਈ ਪਰਿਵਾਰ ਨਾਲ ਕੋਈ?
ਨਹੀਂ, ਪਰਿਵਾਰ ਨਾਲ ਨਹੀਂ ਕੋਈ ਗੱਲਬਾਤ ਹੋਈ ਤੇ ਇਹੋ ਹੀ ਪਤਾ ਲੱਗਾ ਵਾ ਸਵੇਰੇ ਉਹਦੀ ਮੰਮੀ ਨੇ ਇੱਕ ਮਿੰਟ ਦੱਸਿਆ ਵਾ ਵੀ ਆਹ ਗੱਲ ਹੋਈ ਆ। ਸਵੇਰੇ ਉਹ ਜਾਣਦੇ ਮੈਂ ਰਸਤੇ ਵਿੱਚ ਆਉਂਦੇ ਹੈਗਾ ਤੇ ਸੁਣ ਕੇ ਬਹੁਤ ਹੀ ਥੋੜ੍ਹਾ ਜਿਹਾ ਹੋਰ ਤਰ੍ਹਾਂ ਲੱਗਾ ਵੀ ਇਹ ਕਦੀ ਇਹ ਚੀਜ਼ ਕਦੀ ਸੋਚੀ ਨਹੀਂ ਵੀ ਇਹ ਮੁੰਡਾ ਇਹ ਕਦੀ ਇਹ ਕੰਮ ਇਹ ਕਦਮ ਚੁੱਕ ਸਕਦਾ ਵਾ।
ਹੂੰ।
ਹਾਂਜੀ।
ਹੁਣ ਕੋਈ ਪਰਿਵਾਰ ਨਾਲ ਕੋਈ ਗੱਲਬਾਤ ਹੋਈ ਆ, ਉਹਦੀ ਹਾਲਤ ਬਾਰੇ ਪਤਾ ਲੱਗਾ ਕੁਛ?
ਨਹੀਂ ਨਹੀਂ, ਅਜੇ ਪਰਿਵਾਰ ਨਾਲ ਕੋਈ ਗੱਲਬਾਤ ਨਹੀਂ ਹੋਈ ਜੀ।
ਕੀ ਕੀ ਲੱਗਦਾ ਕੀ ਹੈ, ਮਤਲਬ ਉਹਦੀ ਕੀ ਇੰਟੈਂਸ਼ਨ ਕੀ ਸੀ? ਤੁਹਾਨੂੰ ਕੋਈ ਗੱਲਬਾਤ ਹੋਈ? ਯਾਰ ਦੋਸਤ ਸੀ, ਉਹ ਲੜਕੀ ਦਾ ਪਿਆਰ ਕਰਦਾ ਸੀ ਜਾਂ ਜਿਹੜਾ ਕਿੱਦਾਂ ਪ੍ਰਪੋਜ਼, ਜਿੱਥੇ ਤੱਕ ਉਹਦੀ ਭੈਣਾਂ ਨੇ ਪਰਿਵਾਰ ਨੇ ਕਿਹਾ ਵਾ ਵੀ ਇਹ ਬਾਰ-ਬਾਰ ਪ੍ਰਪੋਜ਼ ਕਰਦਾ ਸੀ ਸਾਡੀ ਕੁੜੀ ਨੂੰ ਤੇ ਉਹ ਨਾ ਕਰਦੀ ਸੀ, ਜਿਹਦੇ ਕਰਕੇ ਇਹ ਸਾਰਾ ਵਿਵਾਦ ਹੋਇਆ।
ਨਹੀਂ ਜੀ, ਇਹ ਗੱਲ ਬਾਰ ਗੱਲਬਾਤ ਬਾਰੇ ਕੋਈ ਪਤਾ ਨਹੀਂ ਹੈ ਸਾਡਾ। ਬਸ ਇੰਨਾ ਵੀ ਸਵੇਰੇ ਮਿਲਣਾ ਜਾਂ ਦੁਪਹਿਰੇ ਮਿਲਣਾ, ਕਿਉਂਕਿ ਉਹ ਸਕੂਲ ਚੱਲ ਜਾਂਦਾ, ਅਸੀਂ ਕੰਮਕਾਰ ਵਾਲੇ ਬੰਦੇ ਹਾਂ ਤੇ ਸੁਬਾਹ ਸੁਬਾਹ ਉਹਨੇ ਸਕੂਲ ਜਾਣਾ ਹੁੰਦਾ, ਅਸੀਂ ਕੰਮ ਨੂੰ ਜਾਣਾ ਹੁੰਦਾ, ਰਸਤੇ 'ਚ ਮੇਲ ਮਿਲਾਪ ਹੁੰਦਾ ਵਾ। ਪਰ ਕਦੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸੁਣੀ, ਨਾ ਕਦੀ ਕਿਸੇ ਚੀਜ਼ ਬਾਰੇ ਪਤਾ ਹੀ ਹੈ ਜੀ ਆਪਾਂ।
ਹੂੰ।
ਹਾਂਜੀ।
ਪਰਿਵਾਰ ਦੀ ਬੈਕਗ੍ਰਾਉਂਡ ਕਿੱਦਾਂ ਦੀ ਹੈ ਪਿੱਛੋਂ ਇਹਦਾ ਕੋਈ?
ਪਰਿਵਾਰ ਬਹੁਤ ਵਧੀਆ ਜੀ, ਪੰਜ ਛੇ ਸਾਲ ਹੋ ਗਏ ਇੱਥੇ ਇਹਨਾਂ ਰਹਿੰਦਿਆਂ ਨੂੰ ਤੇ ਪਰਿਵਾਰ ਵੀ ਬਹੁਤ ਸੋਹਣਾ ਜੀ ਇਹਨਾਂ ਦਾ।